ਸਾਢੇ ਛੇ ਹਜ਼ਾਰ ਦੀ ਹੈਗੀ ਤਾਂ ਹੁਣ ਕਰ।
ਫੇਰ ਛੇ ਦੰਦ ਹੋਈ ਪਈ ਆ ਜੀ, ਹਾਈਟ ਹੈ ਨਹੀਂ।
ਦੰਦ ਨੂੰ
ਐਡੀਆਂ ਐਡੀਆਂ ਤਾਂ ਖੀਰੀਆਂ ਹੁੰਦੀਆਂ।
ਪੱਠ ਦਾ ਸੌਦਾ ਹੋਣ ਲੱਗਿਆ।
ਹਾਂ, ਹੈਗੀਆਂ ਹੁੰਦੀਆਂ।
ਰੇਟ ਲਾਓ।
ਦੱਸੋ।
ਦੱਸ ਦਿਓ, ਤੁਸੀਂ ਦੱਸ ਦਿਓ।
ਨਹੀਂ, ਤੁਸੀਂ ਦੱਸਣਾ ਹੈਗਾ।
ਛੇ ਹਜ਼ਾਰ ਰੁਪਏ ਲਾਇਆ।
ਜਾਇਜ਼ ਗੱਲ ਇੱਕੋ ਹੀ, ਹਾਂ ਨਾ।
ਨੌ ਹਜ਼ਾਰ ਦੀ ਲਾ ਦਾ, ਇਸ ਤੋਂ ਘੱਟ ਨਹੀਂ।
ਆ ਲੈ ਫੜ, ਬਾਹਲੀਆਂ ਗੱਲਾਂ ਚ ਸੱਤ ਹਜ਼ਾਰ ਦੀ ਆ, ਲਿਖਾਈ ਆਪੋ ਆਪਣੀ।
ਨਹੀਂ ਨਹੀਂ।
ਬਸ ਠੀਕ ਆ, ਰੱਖ ਹੁਣ।
ਨਹੀਂ ਨਹੀਂ, ਇੰਨੇ ਦੀ ਨਹੀਂ।
ਓਏ ਇਹਨੂੰ ਵੀ ਛੱਡ ਅੱਗੇ, ਰੋਟੀ ਇਹਨੂੰ ਵੀ ਛੱਡ ਦੇ।
ਨਹੀਂ ਨਹੀਂ, ਇਹ ਤੂੰ ਤਾਂ ਆਪ ਆਪ ਨੂੰ ਹੀ ਪਈ ਹੋਈ ਹੈ, ਇਹਦੂ ਉੱਪਰ ਤਾਂ ਆਪ ਨੂੰ ਹੀ ਪਈ ਹੋਈ ਹੈ ਜੀ।
ਫੇਰ ਹੁਣ
ਤੁਸੀਂ ਕਹਿ ਦਿਓ, ਪੱਕਾ ਮੁੱਲ ਕਹਿ ਦਿਓ।
ਕਹਿ ਤਾਂ ਮੈਂ ਤਾਂ।
ਮੈਂ ਤਾਂ ਮੈਂ ਵੀ ਤੁਹਾਨੂੰ ਲੈਣ ਦੇਣ ਵਾਲੀ ਗੱਲ ਕਹੀ ਹੈ, ਮੈਂ ਤਾਂ ਘੱਟ ਕੱਚੀ ਗੱਲ ਮੈਂ ਵੀ ਨਹੀਂ ਕਰੀ।
ਬਾਈ ਕੋਈ ਨਿਬੇੜ ਦੇ ਯਾਰ, ਹਾਂ ਨਾ।
ਦੇਖ ਲੈ ਚਾਚੀ।
ਛੇ ਹੋਈ ਪਈ ਐ। ਦਸ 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 ਕਰ।
ਮੈਂ ਤਾਂ ਦੱਸਤਾ।
ਬੋਣੀ ਕਰ।
ਮੈਂ ਤਾਂ ਦੱਸਤਾ।
ਕਰ ਲਾ ਬੋਣੀ, ਕਰ ਲਾ ਬੋਣੀ।
ਮੈਂ ਤਾਂ ਦੱਸਤਾ ਦੱਸਤਾ।
ਲਾਸਟ ਕਿੰਨੇ ਦੀ ਆ? ਹਾਂ ਨਾ, ਇੱਕੋ ਹੀ। ਜੇ ਵੇਚਣੀ ਆ ਤਾਂ।
ਮੈਂ ਤਾਂ ਗੱਲ ਲੈਣ ਦੇ ਨਾਲ ਹੀ
ਨਹੀਂ, ਜਾਇਜ਼ ਗੱਲ ਕਹਦੇ ਹੁਣ, ਅੱਗੇ ਨੇ ਵੀ ਵੇਚਣੀ ਆ।
ਇਦੂ ਘੱਟ ਕਹਿੰਦਾ ਦੇਣੀ ਨਹੀਂ।
ਹਾਂ, ਬੋਲੋ।
ਮੈਂ ਤਾਂ ਕਹਿਤਾ ਨੌ ਦੀ।
ਜਾਇਜ਼ ਕਹਿ। ਨਹੀਂ, ਨੌ ਨੌ ਦੀ ਲੈ ਕੇ ਕਿੰਨੇ ਦੀ ਵੇਚੂਗਾ?
ਮੁੱਲ ਕਰਿਆ।
ਵਿਕੂਗੀ, ਵਿਕਣ ਨੂੰ ਕੀ ਹੋਇਆ ਇਹਨੂੰ?
ਨਹੀਂ, ਫਿਰ ਜੇ ਮਤਲਬ ਘਾਟੇ ਨਾਲ ਹੀ ਵਿਕੀ ਜਾਂ ਪੂਰੇ ਸੂਰੇ ਹੋਈ, ਫੇਰ ਵੀ ਕੋਈ ਬਾਹਲਾ ਫਾਇਦਾ ਨਹੀਂ ਹੈ।
ਉਹ ਤਾਂ ਹੁਣ ਪਰਮਾਤਮਾ ਦੇ ਹੱਥ।
ਮੈਂ ਕਹਿੰਦਾ ਰੋਟੀ ਦੇਵੇ ਇਹਨੂੰ ਵੀ।
ਸਾਡੇ ਕੋਲੇ ਵੀ ਪਏ ਜਾਂਦੇ ਨੇ ਘਾਟੇ ਵਾਧੇ, ਤਾਂ ਹੀ ਚੱਲੀ ਜਾਂਦੇ ਨੇ।
ਚੱਲ ਸਾਢੇ ਸੱਤ ਹਜ਼ਾਰ ਦੀ ਆ, ਚੱਲ।
ਨਹੀਂ ਨਹੀਂ।
ਬਸ ਸਾਢੇ ਸੱਤ ਦੀ ਕਰਤੀ। ਮਿੱਠੂ, ਥਾਪੀ ਤੂੰ ਮਾਰ ਦੇ।
ਕਰ ਬੋਣੀ ਕਰ ਲੈ।
ਕਰ ਬੋਣੀ, ਥਾਪੀ ਇਹ ਤੋਂ ਮਰਵਾਉਣੀ ਆ।
ਪਚਾਸੀ ਸੌ ਦੀ
ਉਹ ਨਹੀਂ ਨਹੀਂ, ਫਿਰ ਇਹਨੇ ਫਿਰ ਇਹਨੂੰ ਹੈ ਨਹੀਂ ਕੁਛ। ਨਹੀਂ, ਫਿਰ ਇਹਨੂੰ ਹੈ ਨਹੀਂ ਅੱਗੇ ਰੋਟੀ।
ਪਚਾਸੀ ਸੌ ਦੀ ਲਾਇਆ।
ਨਹੀਂ ਨਹੀਂ, ਬਸ ਠੀਕ ਆ ਹੁਣ।
ਬਾਹਲੀ ਲਾਇਆ।
ਬਸ ਪਚੱਤਰ ਸੌ ਦੀ ਹੈ। ਨਾ ਨਾ, ਪਚੱਤਰ ਸੌ ਦੀ।
ਲਾਸਟ ਅੱਠ ਹਜ਼ਾਰ ਰੁਪਏ ਦੀ
ਉਹ ਨਹੀਂ, ਬਸ ਹੋਰ ਨਹੀਂ ਕੁਛ, ਲਿਖਾਈ ਆਪੋ ਆਪਣੀ ਆ, ਬਸ।
ਪਚੱਤਰ ਸੌ ਦੀ ਤਾਂ ਆਪ ਦੀ ਪਈ ਹੋਈ ਹੈ, ਪਈ ਹੋਈ ਆਪ ਦੀ।
ਆ ਲੈ ਫੜ।
ਆਪ
ਆ ਤਾਂ ਫੜ ਲੈ, ਆ ਲੈ ਬਸ, ਹੋਰ ਕੁਛ ਨਹੀਂ ਪੈਣੀ ਪੰਜ ਪੈਸੇ, ਲਿਖਾਈ ਇਹ ਕਰਾ ਦੂਗਾ। ਜਾ ਫੜ ਮਿੱਠੂ, ਮਾਰ ਥਾਪੀ ਮਾਰ, ਆ, ਚੱਕ।
ਦੇਖੋ ਬਈ ਮਾਰ।
ਫੜ ਲੈ ਬਾਈ।
ਚਾਚੇ ਸਦੀਕ ਨੇ।
ਖੜੀ ਰਹਿਣ ਦੇ, ਪੇਮੈਂਟ ਦੇ ਦੇ ਪੈਸੇ ਪੰਜ ਸੌ ਸਾਈ ਆ ਗਿਆ ਤੇਰੇ ਕੋਲ।
ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ।
ਉਹ ਯਾਰ ਬੜਾ ਬੁਣੀ ਦਾ ਕੰਮ ਆ ਯਾਰ।
ਹਜ਼ਾਰ ਦੀ ਹੋ ਗਈ ਲਿਖਾਈ ਤੇ।
ਇਹ ਗਾਹਾਂ ਤੋਂ ਤੋਂ ਕੰਮ।
ਹਾਂ, ਤੁਰੂਗਾ ਤੁਰੂਗਾ।
ਉਹ ਉਹਦੇ ਦਾ ਮੁੰਡਾ ਹੋਊ, ਉਹ ਪੱਟੀ ਵਿੱਚ ਉਹਨੂੰ
ਇਹ ਪੱਠ ਦਾ ਵੀ ਦੱਸ ਦੇ, ਪੱਠ ਦਾ ਵੀ ਦੱਸ। ਉਹਦਾ ਪੱਠ ਦਾ ਕਿੰਨਾ?
ਕਿੱਧਰ ਲੱਗਾ ਮੁੰਡਾ ਉਹ?
ਆ ਜਾਂਦਾ ਹੈ, ਪਹਿਲਾਂ ਮੁੱਲ ਤਾਂ ਪੁੱਛਿਆ ਵੀ ਆ ਜਾ ਇੱਧਰ ਮੈਦਾਨ ਚ।
ਆ ਆ ਦੋਨੀ ਦੇ ਦੂ ਕਾ ਵੀ ਬੱਠਾ ਨਾ ਨਾ ਪੰਤਾਲੀ ਸੌ ਰੁਪਇਆ ਹੈ। ਉਹ ਜਿਹਾ ਜਿਹਾ ਕੁਛ ਹੀ ਆ ਜਿੱਥੇ ਉਹ
ਕੋਈ ਨਹੀਂ ਫਿਰ ਇਹੋ ਜਿਹਾ ਕੁਛ ਤਾਂ ਕੀ।
ਕਿੰਨੇ ਦੀ ਵੇਚਣੀ, ਕਿੰਨੇ ਦੀ ਆ ਫਿਰ?
ਉੱਤੇ ਬੋਲਦੇ।
ਚੱਕੀ ਕੱਪੜਾ ਹੈ ਉੱਤੋਂ।
ਇਹਦਾ ਫਿਰ ਸਾਰੇ ਮਗਰ ਪੈਂਦੇ ਨੇ।
ਕੋਈ ਨਹੀਂ, ਨਹੀਂ ਪੈਂਦੇ ਮਗਰ।
ਉਹ ਦੱਸ ਦੇ ਯਾਰ।
ਉਹ ਵੇਚਣੀ ਕਿੰਨੇ ਦੀ ਆ ਫਿਰ?
ਦੇ ਲੈਣੀ ਦੱਸਦੀ ਉਹਨਾਂ ਨੂੰ ਉਹਦਾ।
ਨਹੀਂ, ਜਾਇਜ਼ ਗੱਲ ਦੱਸ ਯਾਰ, ਐ ਐ ਨਹੀਂ।
ਸੱਤ ਹਜ਼ਾਰ ਦੇ ਲੈਣ ਦੇਣਾ ਇਹ ਸੱਤ ਹਜ਼ਾਰ।
ਅੱਠ ਹਜ਼ਾਰ।
ਤੁਹਾਡੀ ਗਮਾਂਡ ਦਾ
ਪਹਿਲਾਂ ਪਹਿਲਾਂ ਰਾਏ ਅ, ਰਾਏ ਕਰੋ।
ਮੈਂ ਸੌਦਾ ਲੱਗਾ ਕਰੂੰਗੀ।
ਨਹੀਂ, ਪਹਿਲਾਂ ਰਾਏ ਕਰੋ ਵੀ ਮੰਗਣੇ ਕਿੰਨੇ ਆ।
ਉਹ ਨਹੀਂ ਲੈ ਸਕਦੀ।
ਕੰਮ ਟਾਈਟ ਹੋ ਗਿਆ।
ਇਹ ਬੰਦੇ ਨੂੰ ਘਰ ਵਾਲੀ ਗੱਲ ਦੱਸਤੀ ਗਵਾਂਢੀ ਹੈ। ਪਤਾ ਲੱਗਾ। ਹੈਲੋ।
ਉਹਦੇ ਵੇਚਣੀ ਨਹੀਂ।
ਤੇਰੀ ਘਰ
ਦੋ ਘੰਟੇ ਚ ਬਗਿਆਉਂਦੇ ਆਪਣੇ ਫੇਰ।
ਅੱਛਾ, ਦੋ ਘੰਟੇ ਬਾਅਦ ਵੇਚੋਗੇ?
ਦੇਖ।
ਉਦੋਂ ਮੰਡੀ ਵਿੱਚ ਜੂ।
ਇਹ ਤਾਂ ਹੁਣ ਰੋਜ਼ ਹੀ ਲੱਗੀ ਜਾਂਦੇ ਨੇ।
ਹਾਂ, ਮੰਡੀਆਂ ਰੋਜ਼ ਆ। ਜਾਓ।
ਕੀ ਹੋਊਗਾ?
ਖੜਤਾ ਜਾ, ਖਬਰ ਅਗਲੇ ਦੇ ਸੋਲਾਂ ਕਹਿਣਾ ਹੋਵੇ, ਤੂੰ ਪਹਿਲੇ ਹੀ ਵੀਹ ਗਈ।
ਮੈਨੂੰ ਪਤਾ ਹੈ।
ਪਹਿਲੇ ਹੀ ਨਾ ਕਹਿਆ ਕਰ ਸਦੀਕ।
ਹੋਰ ਹਾਂ ਬਸ ਅਗਲੇ ਨੇ ਭਲਾ ਘੱਟ ਕਹਿਣੇ, ਹੁਣ ਤੂੰ ਸਮਾਂ ਦੋ ਹਜ਼ਾਰ ਵਧਵਾਤਾ।
ਹੂੰ।
ਹੈਂ, ਜਾਈ ਮੈਂ ਉਧਰ ਮੈਂ ਜੇ ਲਾਸਟ ਇੱਕੋ ਕਹਿੰਦਾ ਪੰਦਰਾਂ ਹਜ਼ਾਰ ਦਾ ਬੱਕਰਾ ਲੈਣਾ ਤਾਂ ਉੱਪਰ ਲਿਖਾਈ ਆਪੋ ਆਪ, ਕੋਈ ਗੱਲ ਨਹੀਂ, ਕੋਈ ਗੱਲ ਨੀ। ਦੇਖੀ।
ਚੌਗਾ ਹੈ।
ਚਾਰ ਦਾ ਮੈਂ।
ਚੌਗਾ ਹੈ, ਚੌਗਾ ਹੈ।
ਉਰਾਂ ਤੂੰ ਤਾਂ ਕਹਿੰਦਾ ਦਰਿਆ, ਮੈਂ ਤਾਂ ਤੇਰੇ ਨੇੜੇ ਆ ਗਿਆ।
ਖੱਸੀ ਆ? ਖੱਸੀ ਬੱਕਰਾ ਬਾਈ, ਦੇਖ ਸਕਦੇ ਤੁਸੀਂ। ਕਿੰਨਾ ਮੁੱਲ ਮੰਗਿਆ? ਬਾਈ ਹਜ਼ਾਰ ਰੁਪਏ ਮੰਗਿਆ, ਪੰਦਰਾਂ ਹਜ਼ਾਰ ਲੱਗ ਗਿਆ।
ਪੰਦਰਾਂ ਹਜ਼ਾਰ ਤੋਂ।
ਕੋਈ ਹੋਰ ਕੁਛ ਵੀਰੇ?
ਹੁਣ ਤੂੰ ਦੱਸ ਦੇ।
ਸਾਢੇ ਪੰਦਰਾਂ ਦਾ, ਸੋਲਾਂ ਦਾ ਹੋ ਜੂਗਾ। ਕੋਈ ਨਹੀਂ, ਗੁੱਸੇ ਨਾ ਹੋ, ਗੁੱਸੇ ਨਹੀਂ ਹੋਈਦਾ ਹੁੰਦਾ ਸੌਦੇ 'ਚ।
ਨਾ, ਗੁੱਸੇ ਵਾਲੀ ਤਾਂ ਗੱਲ ਹੀ ਨਹੀਂ ਕਰੀ।
ਨਾ ਨਾ, ਗੁੱਸੇ ਨਹੀਂ ਹੋਈਦਾ ਹੁੰਦਾ। ਫੇਰ ਹੁਣ
ਤੈਂ ਇੱਕ ਇੱਕੋ ਹੀ ਗੱਲ ਕਹੀ ਤੀ ਤੈਨੂੰ, ਉਹ ਇੱਕ ਵੀ ਦੱਸਤੀ ਤੈਨੂੰ, ਰੇਟ ਵੀ ਦੱਸਤਾ।
ਤੂੰ ਲੈਣਾ? ਤੂੰ ਲੈਣਾ?
ਸੌਦਾ ਬਣ ਗਿਆ, ਸੌਦਾ ਬਣਨ ਨਾਲ ਉਹ ਖਰੀਦ ਕੇ ਲੈ ਜਾਣਗੇ, ਵਿੱਚੋਂ ਦੋ ਸੌ ਸਾਨੂੰ ਬਣ ਜਾਊਗਾ, ਤਿੰਨ ਘਰ ਵਸਦੇ।
ਭਾਨੇ ਕਾਲੇ ਮੰਨਦੇ ਕੀ ਰੌਲਾ ਕੀ ਆ?
ਕੀ ਮਾਣ ਹੈ?
ਆ ਫੜ ਲੂ, ਇਹ ਤਾਂ ਕੋਈ ਗੱਲ ਨਹੀਂ। ਆਏ ਤਾਂ ਭਾਵੇਂ ਪੰਜ ਸੱਤ ਹਜ਼ਾਰ ਹੋਰ ਫੜਾ ਦੇ, ਐ ਫੜ ਕੇ ਬੈਠਾ ਰਹੂੰਗਾ, ਕੋਈ ਚੱਕਰ ਨਹੀਂ। ਪਿੰਡ ਆ ਮੇਰਾ ਭੈਣੀ ਪੱਤਾ, ਠੀਕ ਹੈ।
ਚੱਲ ਜਾ ਹੁਣ, ਹੁਣ ਮਊ ਬਣੂਗਾ ਮਾ ਸਦੀਕ।
ਹੁਣ ਖਬਰ ਕਰ ਰਹੇ ਹੁਣ।
ਲਵੇ ਤਾਂ ਬਾਈ ਥਾਪੀ ਤਾਂ ਤੂੰ ਮਾਰੇਗਾ।
ਆ ਜਾ।
ਤਾਂ ਕੋਈ ਮਾਮਲਾ
ਖਬਰਾਂ ਤੇਰੇ ਆਖੀ ਲੱਗ ਜੇ।
ਹਾਂ।
ਆਖੇ ਬਾਈ ਲੱਗਾ ਹੈ ਨਹੀਂ।
ਆਖੇ ਤਾਂ ਮੈਂ ਸਾਰਿਆਂ ਦੀ ਲੱਗ ਜੂਗਾ, ਜਿਹੜਾ ਮਰਜ਼ੀ ਐ ਕਰੋ, ਬਾਈ ਹਜ਼ਾਰ ਰੁਪਇਆ ਫੜਾਓ, ਜਿਹਦੇ ਕਹੋ ਉਸੇ ਦੇ ਆਖੇ ਲੱਗ
ਸਹੀ ਗੱਲ ਆ।
ਹਾਂ, ਜਿਹਦੇ ਮਰਜ਼ੀ ਆਖੇ ਕਹੋਗੇ ਉਸੇ ਦੇ ਲੱਗ ਜੂ।
ਇਹ ਸੋਲਾਂ ਹਜ਼ਾਰ ਬੱਕਰਾ ਦੇਣਾ ਬਈ?
ਨਾ ਬਾਈ।
ਸਾਢੇ ਸੋਲਾਂ ਦਾ।
ਮੈਂ ਕਹਿੰਦਾ ਬਾਈ ਤੋਂ ਪੰਜ ਪੰਜ ਰੁਪਈਏ ਵੀ ਨਹੀਂ ਘਟਦਾ। ਹਾਂ, ਆ ਲੈ ਫੜ ਫਿਰ।
ਤੇਰਾ ਤਾਂ ਨਾ ਬਾਈ, ਕੋਈ ਗੱਲ ਸਤਾਰਾਂ ਹਜ਼ਾਰ ਦਾ ਆਉਣ ਦੇ ਯਾਰ, ਜੇ ਹੈ ਇਰਾਦਾ ਤਾਂ ਭਰਾ। ਅੱਗੇ ਤੇਰੀ ਮਰਜ਼ੀ ਹੈ, ਤੇਰੀ ਚੀਜ਼ ਹੈ, ਉਹਦੀ ਵੇਚ। ਕਿਉਂ ਜੀ?
ਨਹੀਂ।
ਪਰ ਹੁਣ ਮੁੱਲ ਨਹੀਂ ਘੱਟ ਲਾਇਆ ਕੋਈ ਤੇਰੀ ਮਰਜ਼ੀ।
ਚੱਲ ਰਹਿਣ ਦੇ।
ਜਦੋਂ ਮੁੱਲ ਸਹੀ ਲੱਗ ਗਿਆ, ਮੈਂ ਤੈਨੂੰ ਦੱਸ ਦੂੰ ਫਿਰ।
ਉਹ ਫਿਰ ਉਹੀ ਤਾਂ ਪੁੱਛਦੇ ਆ, ਜਦੋਂ ਕਿ ਜਿਹੜਾ ਕਹਿੰਦਾ ਵੀ ਸਹੀ ਲੱਗ ਗਿਆ।
ਦੇ ਦੇ ਰਾਹ ਜਾਂ ਮੜਾ ਜਿਹਾ ਬਣ ਜੂ ਸੌਦਾ ਤੁਹਾਡਾ ਬਣਿਆ ਪਿਆ ਤੁਹਾਡਾ।
ਫਿਰ ਮੈਂ ਤੈਨੂੰ ਦੱਸਦਾ, ਬਾਈ ਹਜ਼ਾਰ ਰੁਪਇਆ ਮੰਗਦਾ, ਬਾ- ਮੈਂ ਮੈਂ ਇੱਕੋ ਇੱਕ ਕਹੀ ਕਿ ਤੈਨੂੰ ਉਹ ਦੱਸਦਾ, ਤੈਨੂੰ ਰੇਟ ਮੈਂ ਕਿਹਾ ਸੀਗਾ, ਰੇਟ ਪੱਚੀ ਹੈ।
ਤੂੰ ਰੇਟ ਪੰਜਾਹ ਮੰਗ ਵੀਰੇ, ਕੋਈ ਗੁੱਸਾ ਨਹੀਂ, ਮੇਲਾ ਹੈ। ਰੱਬ ਤੋਂ ਤੇ ਗਾਹਕ ਤੋਂ ਕੋਈ ਘੱਟ ਨਹੀਂ ਮੰਗਦਾ। ਉਹ ਆ ਤੇਰੀ ਚੀਜ਼ ਹੈ, ਤੇਰੀ ਕਿਹੜਾ ਚੋਰੀ ਦੀ ਹੈ?
ਮੈਂ ਕਦੋਂ ਕਹਿੰਦਾ ਵੀ ਮੇਰੀ ਚੋਰੀ ਦੀ ਹੈ?
ਬਸ ਫਿਰ ਤੂੰ ਜਾਂ ਮੁੱਲ ਲਈ ਹੋਊ ਜਾਂ ਪਾਲਿਆ, ਕਿਹੜਾ ਐਂ ਪਲ ਜਾਂਦੇ ਆ।
ਮੈਂ ਤਾਂ ਆਪਦਾ ਘਰ ਦਾ ਪਾਲਿਆ ਹੋਇਆ।
ਘਰ ਦਾ ਪਾਲਿਆ, ਪਰ ਇਹ ਕਿਹੜਾ ਐਂ ਪਲ ਜਾਂਦੇ ਆ? ਖਾਂਦੇ ਆ ਕੋਈ ਤਾਂ ਹੀ ਪਲਦੇ ਆ। ਅਸੀਂ ਨੀ ਤੈਨੂੰ ਕਹਿੰਦੇ ਵੀ ਤੂੰ ਘੱਟ ਮੰਗ, ਪਰ ਹੁਣ ਜਾਇਜ਼ ਮੰਗ।
ਹਾਂ, ਮੈਂ ਤਾਂ ਤੈਨੂੰ
ਸਤਾਰਾਂ ਹਜ਼ਾਰ ਦਾ।
ਬਸ ਰਹਿਣ ਦੋ ਫਿਰ।
ਕਿਉਂ ਵੀਰੇ, ਕੋਈ ਹੈ ਕੋਈ ਗੁੰਜਾਇਸ਼ ਹੋਰ?
ਨਾ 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 ਨਾ।
ਕੋਈ ਜਾਇਜ਼ ਗੁੰਜਾਇਸ਼?
ਨਾ, ਸਤਾਰਾਂ ਸਤੂਰਾਂ ਵਾਲਾ ਤਾਂ ਮਸਲਾ ਹੀ ਨਹੀਂ।
ਫਿਰ ਕੀ ਮਸਲਾ? ਮਾੜਾ ਮੋਟਾ ਮਾੜਾ ਨੇੜੇ ਲਾ ਦੇ ਭਰਾ ਬਣ ਕੇ।
ਬਾਹਲਾ ਕਰਦਾ ਸਾਡੇ ਕੀ ਕਰ ਲੈ।
ਬਸ।
ਹਾਂ।
ਇਹ ਨਹੀਂ ਮੰਨਣਾ ਜੀ।
ਕਿਹੜਾ ਗਾ ਬੱਕਰੇ ਦਾ?
ਬੱਕਰੇ ਦਾ।
ਲਓ ਜੀ, ਬੱਕਰੇ ਤੁਹਾਨੂੰ ਦਿਖਾਉਣੇ ਆ ਬਾਈ ਜੀ, ਵੀਡੀਓ ਦੇ ਵਿੱਚ ਤੁਸੀਂ ਦੇਖੂਗਾ ਬਾਈ ਦਾ।
ਆ ਟੈਂਪੂ ਦੇ ਮੂਹਰੇ ਖੜਾ ਇੱਧਰ। ਹਾਂ, ਬੱਕਰਾ ਸਤਾਰਾਂ ਹਜ਼ਾਰ ਰੁਪਏ ਲੱਗ ਗਿਆ ਬਈ, ਬਾਈ ਹਜ਼ਾਰ ਰੁਪਏ ਮੁੱਲ ਮੰਗਿਆ ਸੀਗਾ।
ਸਾਢੇ ਸਤਾਰਾਂ ਕਹਤਾ ਜੀ।
ਸਾਢੇ ਸਤਾਰਾਂ, ਸਾਢੇ ਸਤਾਰਾਂ ਲਾਤਾ।
ਹੈਂ?
ਅਠਾਰਾਂ ਵੀ ਲੱਗ ਗਿਆ।
ਚਲੋ ਫਿਰ।
ਸਤਾਰਾਂ ਹਜ਼ਾਰ ਰੁਪਏ ਲੱਗ ਆ ਬੱਕਰੇ ਦੇ ਕਾਲੇ ਦੇ
ਆਹ ਦੇਖ ਲਓ ਬਈ, ਆਹ ਬੰਦੇ ਨੇ ਸੌਦਾ ਲਾਇਆ ਦੋ ਜਣਿਆਂ ਨੇ।
ਬੱਕਰਾ ਘੈਂਟ ਹੈ, ਵੱਡੇ ਕੰਨ।